ਸਰਕਾਰ ਜਦੋਂ ਡਰ ਜਾਂਦੀ ਆ, ਉਦੋਂ ਥੋੜੀ ਸਖਤਾਈ ਕਰਦੀ ਹੈ ਤੇ ਹੁਣ ਸਰਕਾਰ ਜਿਹੜੀ ਆ ਲਾਸਟ ਸਾਹਾਂ ਤੇ ਆ ਤੇ ਹੌਲੀ ਹੌਲੀ, ਕਿਉਂਕਿ ਕਾਮਯਾਬੀ ਜਿਹੜੀ ਆ ਉਹ ਜ਼ਰੂਰ ਮਿਲਣੀ ਆ ਸਾਨੂੰ, ਅਸੀਂ ਕਾਮਯਾਬ ਹੋਣ ਜਾ ਰਹੇ ਛੇਤੀ। ਡੱਲੇਵਾਲ ਸਾਹਿਬ ਜਿਹੜੇ ਅੱਜ ਮਰਨ ਵਰਤ ਤੇ ਬੈਠੇ ਹੋਏ ਆ, ਕਿਉਂਕਿ ਉਹਨਾਂ ਦੀ ਸ਼ਹਾਦਤ ਨੂੰ ਨਾ ਹੋ ਜੇ ਸਰਕਾਰ, ਇਸ ਲਈ ਪੱਬਾਂ ਭਾਰ ਹੋਈ ਆ, ਥੋੜੀ ਸਖਤਾਈ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਆਲਰੇਡੀ ਸਰਕਾਰ ਜਿਹੜੀ ਆ ਉਹ ਪਿੱਛੇ ਹਟ ਰਹੀ ਆ। ਸਰਕਾਰ ਵੀ ਚਾਹੁੰਦੀ ਹੈ ਵੀ ਸ਼ਾਇਦ ਕਿਸੇ ਤਰ੍ਹਾਂ ਇਹ ਉੱਠ ਜਾਣ, ਪਰ ਕਾਮਯਾਬੀ ਮਿਲਣ ਵਾਲੀ ਆ, ਅਸੀਂ ਕਾਮਯਾਬ ਛੇਤੀ ਹੋਵਾਂਗੇ।
ਇਹ ਜਿਹੜੇ ਹੁਣ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਉੱਥੇ ਰੀਲਾਂ ਹੀ ਵਾਇਰਲ ਹੋ ਰਹੀਆਂ ਨੇ ਵੀ ਇੱਥੇ ਆ ਕੇ ਪਹਿਰਾ ਦਿਓ, ਜਿਹੜੀ ਸਰਕਾਰ ਹੈ ਉਹ ਉਹਨਾਂ ਨੂੰ ਚੱਕਣ ਨੂੰ ਫਿਰਦੀ ਹੈ, ਤੇ ਉੱਥੇ ਦੀ ਸਥਿਤੀ ਕੀ ਹੈ ਬਾਈ ਜੀ?
ਉੱਥੇ ਦੀ ਸਥਿਤੀ ਹੈ ਜੀ, ਪਰ ਉਹਨਾਂ ਨੂੰ ਸੰਭਾਲਿਆ ਹੋਇਆ ਚਾਰੇ ਪਾਸੇ ਤੋਂ ਤੇ ਜਿੰਨੀਆਂ ਵੀ ਜਥੇਬੰਦੀਆਂ, ਲੀਡਰ ਸਾਹਿਬਾਨ ਆ, ਉਹਨਾਂ ਦੀ ਦੇਖ ਰੇਖ ਕਰ ਰਹੇ ਆ। ਟਰਾਲੀਆਂ ਦੀ ਬੈਰੀਕੇਡਿੰਗ ਆਲੇ ਦੁਆਲੇ ਕੀਤੀ ਹੋਈ ਵੈਲਡਿੰਗ ਕਰਕੇ, ਤੇ ਕਿਸੇ ਤਰ੍ਹਾਂ ਏਜੰਸੀ ਉਹਨਾਂ ਨੂੰ ਨਾ ਚੱਕ ਸਕੇ, ਤੇ ਬਲਕਿ ਕੋਈ ਅਰਦਾਸ ਕਰਕੇ ਬੈਠੇ ਹੋਏ ਆ। ਡਰ ਸਭ ਨੂੰ ਹੈ ਤੇ ਸਾਨੂੰ ਵੈਸੇ ਜ਼ਰੂਰਤ ਆ ਉਹਨਾਂ ਦੀ। ਅਸੀਂ ਚਾਹੁੰਦੇ ਆ ਵੀ ਉਹ ਇੱਕ ਕਾਮਯਾਬੀ ਦਾ ਸਿਹਰਾ ਜਿਹੜਾ ਆਪਣੇ ਅੱਖੀਂ ਜ਼ਰੂਰ ਦੇਖਣ।
ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਤਕਰੀਬਨ 35 ਦਿਨ ਦਾ ਹੋਣ ਜਾ ਰਿਹਾ, ਤੇ ਜਿਹੜਾ ਭਗਵੰਤ ਮਾਨ ਹੈ ਉਹ ਜਮਾਂ ਹੀ ਨਹੀਂ ਬੋਲ ਰਿਹਾ ਇਹ ਟੌਪਿਕ ਦੇ ਉੱਤੇ। ਚਲੋ ਉਹਨਾਂ ਦੇ ਕੈਬਨਿਟ ਮੰਤਰੀ ਤਾਂ ਫਿਰ ਵੀ ਉੱਥੇ ਜਾਇਆ ਏ ਬਲਬੀਰ ਸਿੰਘ ਹੋਣੀ, ਤੇ ਆਪਾਂ ਨੂੰ ਫਰਜ਼ ਤਾਂ ਬਣਦਾ ਨਾ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਦਾ।
ਨਹੀਂ, ਸਰਕਾਰ ਜਦੋਂ ਆਪ ਜਾਂ ਨੁਮਾਇੰਦੇ ਜਾਂਦੇ ਆ ਤਾਂ ਉਹ ਸਰਕਾਰ ਦੀ ਇੱਕ ਤਰ੍ਹਾਂ ਦੀ ਕੰਸੈਂਟ ਹੀ ਗਿਣੀ ਜਾਂਦੀ ਹੁੰਦੀ ਆ, ਕਿਉਂਕਿ ਕੈਬਨਿਟ ਮੰਤਰੀ ਜਿਹੜੇ ਉਹ ਹਿੱਸਾ ਹੁੰਦੇ ਆ ਉਸ ਸਰਕਾਰ ਦਾ, ਤੇ ਉਹ ਉੱਥੇ ਜਾ ਰਹੇ ਆ ਤਾਂ ਇਟ ਮੀਨ ਸਰਕਾਰ ਤਾਂ ਉਹਦੇ 'ਚ ਸਾਥ ਦੇ ਹੋ ਰਹੀ ਆ, ਪਰ ਖੁੱਲੇ ਤੌਰ ਤੇ ਜਿਹੜਾ ਹੈੱਡ ਹੁੰਦਾ ਉਹ ਨਹੀਂ ਜਾ ਸਕਦਾ। ਇਹਦੀ ਇੱਕ ਜ਼ਰੂਰ ਅੰਦਰੋਂ ਹੁੰਦੀ ਆ, ਕਿਉਂਕਿ ਜਿਹੜੀ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਉਹਦੀ ਹੁੰਦੀ ਆ, ਨਹੀਂ ਤਾਂ ਜਿਹੜੀ ਸੈਂਟਰ ਸਰਕਾਰ ਆ ਉਹ ਸਰਕਾਰ ਡੇਗਦੀ। ਨੌਜਵਾਨਾਂ ਨੂੰ ਇਹ ਵੇਲੇ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦਿਓ, ਨਾਲ ਤੁਰਨ, ਕਿਉਂਕਿ ਜਿਹੜੀ ਸਿਆਣਪ ਦੇ ਨਾਲ ਨਾਲ ਜੋਸ਼ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ ਕਿਸੇ ਵੀ ਮੋਰਚੇ ਨੂੰ ਸਫਲ ਕਰਨ ਦੇ ਲਈ। ਤੇ ਨੌਜਵਾਨਾਂ ਨੂੰ ਇਹ ਵੀ ਸ਼ਾਂਤਮਈ ਰਹਿ ਕੇ ਉਹਨਾਂ ਦੀ ਸਿੱਖਿਆਵਾਂ ਤੇ ਚੱਲ ਕੇ ਅਸੀਂ ਅੱਗੇ ਵਧੀਏ ਤਾਂ ਕਿ ਅਸੀਂ ਕਾਮਯਾਬ ਹੋ ਸਕੀਏ।
ਜਿਹੜਾ ਅੱਜ ਦਾ ਆਪਣਾ ਪੰਜਾਬ ਬੰਦ ਦਾ, ਉਹ ਤੁਹਾਨੂੰ ਕਿਵੇਂ ਦਾ ਲੱਗਿਆ? ਜਿਹੜਾ ਇਹ ਹੁੰਗਾਰਾ ਕਿਵੇਂ ਦਾ ਮਿਲ ਰਿਹਾ?
100% ਸਫਲ ਹੈ ਜੀ, ਕਿਉਂਕਿ ਸਾਰੇ ਜ਼ਿਲ੍ਹਿਆਂ ਤੋਂ ਜਿਹੜੀ ਰਿਪੋਰਟ ਸਾਡੇ ਕੋਲ ਪਹੁੰਚੀ ਹੈ ਉਹਦੇ ਵਿੱਚ 100% ਹੈ। ਕਿਤੇ ਕੋਈ ਨੂੰ ਕਿਸੇ ਨੂੰ ਜ਼ਬਰਦਸਤੀ ਨਹੀਂ ਰੋਕਿਆ ਗਿਆ, ਲੋਕ ਆਪ ਮੁਹਾਰੇ ਹੋ ਕੇ ਆਪ ਅੱਗੇ ਵੱਧ ਕੇ ਉਹਨਾਂ ਨੇ ਇਸ ਬੰਦ ਨੂੰ ਹੁੰਗਾਰਾ ਦਿੱਤਾ ਹੈ। ਬਿਲਕੁਲ ਸਫਲ ਹੈ ਜੀ ਸਾਡਾ।
30 ਦਸੰਬਰ ਦੀ ਜਿਹੜੀ ਕਿਸਾਨ ਯੂਨੀਅਨ ਵੱਲੋਂ ਕਾਲ ਸੀ ਮੁਕੰਮਲ ਬੰਦ ਦੀ, ਤੇ ਕਿਸਾਨ ਜਿਹੜੇ ਨੇ ਉਹ ਰੇਲਵੇ ਟਰੈਕਾਂ ਤੇ ਵੀ ਬੈਠੇ ਨੇ, ਸੜਕਾਂ ਤੇ ਵੀ ਬੈਠੇ ਨੇ। ਸਾਡੇ ਨਾਲ ਕਿਸਾਨ ਆਗੂ ਗੱਲਬਾਤ ਕਰਨਗੇ, ਆਪਾਂ ਪੁੱਛਦੇ ਹਾਂ ਕਿ ਜਿਹੜੀ ਇਹ ਸਥਿਤੀ ਇਸ ਟਾਈਮ ਕੀ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਡਾਕ ਟੈਲੀਵਿਜ਼ਨ ਦੇਖ ਰਹੇ ਸਾਰੇ ਦਰਸ਼ਕਾਂ ਤੋਂ ਧੰਨਵਾਦ ਆਖਦਾ। ਸਥਿਤੀ ਇਹ ਹੈ ਜੀ, ਸਰਕਾਰ ਜਦੋਂ ਡਰ ਜਾਂਦੀ ਆ ਉਦੋਂ ਥੋੜੀ ਸਖਤਾਈ ਕਰਦੀ ਹੈ, ਤੇ ਹੁਣ ਸਰਕਾਰ ਜਿਹੜੀ ਆ ਲਾਸਟ ਸਾਹਾਂ ਤੇ ਆ ਤੇ ਹੌਲੀ ਹੌਲੀ, ਕਿਉਂਕਿ ਕਾਮਯਾਬੀ ਜਿਹੜੀ ਆ ਉਹ ਜ਼ਰੂਰ ਮਿਲਣੀ ਆ ਸਾਨੂੰ, ਅਸੀਂ ਕਾਮਯਾਬ ਹੋਣ ਜਾ ਰਹੇ ਛੇਤੀ। ਡੱਲੇਵਾਲ ਸਾਹਿਬ ਜਿਹੜੇ ਅੱਜ ਮਰਨ ਵਰਤ ਤੇ ਬੈਠੇ ਹੋਏ ਆ, ਕਿਉਂਕਿ ਉਹਨਾਂ ਦੀ ਸ਼ਹਾਦਤ ਨੂੰ ਨਾ ਹੋ ਜੇ ਸਰਕਾਰ, ਇਸ ਲਈ ਪੱਬਾਂ ਭਾਰ ਹੋਈ ਆ, ਥੋੜੀ ਸਖਤਾਈ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਆਲਰੇਡੀ ਸਰਕਾਰ ਜਿਹੜੀ ਆ ਉਹ ਪਿੱਛੇ ਹਟ ਰਹੀ ਆ। ਸਰਕਾਰ ਵੀ ਚਾਹੁੰਦੀ ਹੈ ਵੀ ਸ਼ਾਇਦ ਕਿਸੇ ਤਰ੍ਹਾਂ ਇਹ ਉੱਠ ਜਾਣ, ਪਰ ਕਾਮਯਾਬੀ ਮਿਲਣ ਵਾਲੀ ਆ, ਅਸੀਂ ਕਾਮਯਾਬ ਛੇਤੀ ਹੋਵਾਂਗੇ।
ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਤਕਰੀਬਨ 35 ਦਿਨ ਦਾ ਹੋਣ ਜਾ ਰਿਹਾ, ਤੇ ਜਿਹੜਾ ਭਗਵੰਤ ਮਾਨ ਹੈ ਉਹ ਜਮਾਂ ਹੀ ਨਹੀਂ ਬੋਲ ਰਿਹਾ ਇਹ ਟੌਪਿਕ ਦੇ ਉੱਤੇ। ਚਲੋ ਉਹਨਾਂ ਦੇ ਕੈਬਨਿਟ ਮੰਤਰੀ ਤਾਂ ਫਿਰ ਵੀ ਉੱਥੇ ਜਾ ਆਏ ਬਲਵੀਰ ਸਿੰਘ ਹੋਣੀ, ਤੇ ਆਪਾਂ ਨੂੰ ਫਰਜ਼ ਬਣਦਾ ਨਾ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਦਾ।
ਨਹੀਂ, ਸਰਕਾਰ ਜਦੋਂ ਆਪ ਜਾਂ ਨੁਮਾਇੰਦੇ ਜਾਂਦੇ ਆ ਤਾਂ ਉਹ ਸਰਕਾਰ ਦੀ ਇੱਕ ਤਰ੍ਹਾਂ ਦੀ ਕੰਸੈਂਟ ਹੀ ਗਿਣੀ ਜਾਂਦੀ ਹੁੰਦੀ ਆ, ਕਿਉਂਕਿ ਕੈਬਨਿਟ ਮੰਤਰੀ ਜਿਹੜੇ ਉਹ ਹਿੱਸਾ ਹੁੰਦੇ ਆ ਉਸ ਸਰਕਾਰ ਦਾ, ਤੇ ਉਹ ਉੱਥੇ ਜਾ ਰਹੇ ਆ ਤਾਂ ਇਟ ਮੀਨ ਸਰਕਾਰ ਤਾਂ ਉਹਦੇ 'ਚ ਸਾਥ ਦੇ ਰਹੀ ਆ, ਪਰ ਖੁੱਲੇ ਤੌਰ ਤੇ ਜਿਹੜਾ ਹੈੱਡ ਹੁੰਦਾ ਉਹ ਨਹੀਂ ਜਾ ਸਕਦਾ। ਇਹਦੀ ਇੱਕ ਜ਼ਰੂਰ ਅੰਦਰੋਂ ਹੁੰਦੀ ਹੈ, ਕਿਉਂਕਿ ਜਿਹੜੀ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਉਹਦੀ ਹੁੰਦੀ ਹੈ, ਨਹੀਂ ਤਾਂ ਜਿਹੜੀ ਸੈਂਟਰ ਸਰਕਾਰ ਆ ਉਹ ਸਰਕਾਰ ਡੇਗ ਦੇਗੀ।
ਅੱਛਾ ਤੇ ਜਿਹੜੇ ਹੁਣ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਉੱਥੇ ਰੀਲਾਂ ਹੀ ਵਾਇਰਲ ਹੋ ਰਹੀਆਂ ਨੇ ਵੀ ਇੱਥੇ ਆ ਕੇ ਪਹਿਰਾ ਦਿਓ, ਜਿਹੜੀ ਸਰਕਾਰ ਹੈ ਉਹ ਉਹਨਾਂ ਨੂੰ ਚੱਕਣ ਨੂੰ ਫਿਰਦੀ ਹੈ, ਤੇ ਉੱਥੇ ਦੀ ਸਥਿਤੀ ਕੀ ਹੈ ਬਾਈ ਜੀ?
ਜੀ। ਉੱਥੇ ਦੀ ਸਥਿਤੀ ਹੈ ਜੀ, ਪਰ ਉਹਨਾਂ ਨੂੰ ਸੰਭਾਲਿਆ ਹੋਇਆ ਚਾਰੇ ਪਾਸੇ ਤੋਂ, ਤੇ ਜਿੰਨੀਆਂ ਵੀ ਜਥੇਬੰਦੀਆਂ ਲੀਡਰ ਸਾਹਿਬਾਨ ਆ ਉਹਨਾਂ ਦੀ ਦੇਖ ਰੇਖ ਕਰ ਰਹੇ ਆ। ਟਰਾਲੀਆਂ ਦੀ ਬੈਰੀਕੇਡਿੰਗ ਆਲੇ ਦੁਆਲੇ ਕੀਤੀ ਹੋਈ ਵੈਲਡਿੰਗ ਕਰਕੇ, ਤੇ ਕਿਸੇ ਤਰ੍ਹਾਂ ਏਜੰਸੀ ਉਹਨਾਂ ਨੂੰ ਨਾ ਚੱਕ ਸਕੇ, ਤੇ ਬਲਕਿ ਕੋਈ ਅਰਦਾਸ ਕਰਕੇ ਬੈਠੇ ਹੋਏ ਆ। ਡਰ ਸਭ ਨੂੰ ਹੈ ਤੇ ਸਾਨੂੰ ਵੈਸੇ ਜ਼ਰੂਰਤ ਆ ਉਹਨਾਂ ਦੀ। ਅਸੀਂ ਚਾਹੁੰਦੇ ਆ ਵੀ ਉਹ ਇੱਕ ਕਾਮਯਾਬੀ ਦਾ ਸਿਹਰਾ ਜਿਹੜਾ ਆਪਣੇ ਅੱਖੀਂ ਜ਼ਰੂਰ ਦੇਖਣ।
ਜਿਹੜੇ ਮਤਲਬ ਆਪਣੇ ਜਿਹੜੇ ਨੌਜਵਾਨ ਵੀਰ ਨੇ ਜਾਂ ਜਿਹੜੇ ਉੱਥੇ ਬਜ਼ੁਰਗ ਬੈਠੇ ਨੇ, ਉਹਨਾਂ ਦੇ ਵਿੱਚ ਮੀਂਹ ਪੈਂਦੇ 'ਚ ਵੀ ਪੂਰਾ ਜੋਸ਼ ਸੀ।
ਬਿਲਕੁਲ ਜੀ।
ਤੇ ਜਿਹੜਾ ਹੁਣ ਉੱਥੇ ਦਾ ਅਸਲੀ ਜਿਹੜਾ ਰੁਖ ਹੈ ਉਹ ਧਰਨੇ ਦਾ ਕਿ ਉੱਪਰ ਨੂੰ ਜਾ ਰਿਹਾ ਹੁਣ ਪੂਰਾ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹ ਵੇਲੇ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦੇਣ ਨਾਲ ਤੋਂ, ਕਿਉਂਕਿ ਜਿਹੜੀ ਸਿਆਣਪ ਦੇ ਨਾਲ ਨਾਲ ਜੋਸ਼ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ ਕਿਸੇ ਵੀ ਮੋਰਚੇ ਨੂੰ ਸਫਲ ਕਰਨ ਦੇ ਲਈ, ਤੇ ਨੌਜਵਾਨਾਂ ਨੂੰ ਇਹ ਵੀ ਸ਼ਾਂਤਮਈ ਰਹਿ ਕੇ ਉਹਨਾਂ ਦੀ ਸਿੱਖਿਆਵਾਂ ਤੇ ਚੱਲ ਕੇ ਅਸੀਂ ਅੱਗੇ ਵਧੀਏ ਤਾਂ ਕਿ ਅਸੀਂ ਕਾਮਯਾਬ ਹੋ ਸਕੀਏ।
ਜਿਹੜਾ ਅੱਜ ਦਾ ਆਪਣਾ ਪੰਜਾਬ ਬੰਦ ਦਾ, ਉਹ ਤੁਹਾਨੂੰ ਕਿਵੇਂ ਦਾ ਲੱਗਿਆ, ਜਿਹੜਾ ਇਹ ਹੁੰਗਾਰਾ ਕਿਵੇਂ ਦਾ ਮਿਲ ਰਿਹਾ?
100% ਸਫਲ ਹੈ ਜੀ, ਕਿਉਂਕਿ ਸਾਰੇ ਜ਼ਿਲ੍ਹਿਆਂ ਤੋਂ ਜਿਹੜੀ ਰਿਪੋਰਟ ਸਾਡੇ ਕੋਲ ਪਹੁੰਚੀ ਹੈ ਉਹਦੇ ਵਿੱਚ 100% ਹੈ। ਕਿਤੇ ਕੋਈ ਨੂੰ ਕਿਸੇ ਨੂੰ ਜ਼ਬਰਦਸਤੀ ਨਹੀਂ ਰੋਕਿਆ ਗਿਆ, ਲੋਕ ਆਪ ਮੁਹਾਰੇ ਹੋ ਕੇ ਆਪ ਅੱਗੇ ਵੱਧ ਕੇ ਉਹਨਾਂ ਨੇ ਇਸ ਬੰਦ ਨੂੰ ਹੁੰਗਾਰਾ ਦਿੱਤਾ ਹੈ। ਬਿਲਕੁਲ ਸਫਲ ਹੈ ਜੀ ਸਾਡਾ।
ਠੀਕ ਹੈ ਜੀ। ਤੇ ਜਿਹੜਾ ਪੰਜਾਬ ਬੰਦ ਹੈ ਉਹ ਤਕਰੀਬਨ ਸਫਲ ਰਿਹਾ, ਤੇ ਸਾਰੇ ਜਿਹੜੇ ਕਿਸਾਨ ਲੀਡਰ ਨੇ, ਚਾਹੇ ਕੋਈ ਛੋਟਾ ਬੱਚਾ, ਉਹ ਵੀ ਇਹੀ ਆਸ ਕਰ ਰਿਹਾ ਕਿ ਜਿਹੜੇ ਕਾਨੂੰਨ ਨੇ ਉਹ ਵਾਪਸ ਹੋਣਗੇ ਤੇ ਅਸੀਂ ਜਿਹੜਾ ਆਪਣਾ ਖੇਤੀ ਹੈ, ਖੇਤੀਬੰਦ ਨੂੰ ਆਪਣਾ ਧੰਦਾ ਲਾਹੇਵੰਦ ਹੈ ਬਣਾਉਣ ਦੇ ਵਿੱਚ ਸਾਰੇ ਸਾਥ ਦੇਣਗੇ, ਅਤੇ ਜਿਹੜੇ ਸਾਡਾ ਵਪਾਰੀ ਵਰਗ ਹੈ ਉਹ ਵੀ ਸਾਡਾ ਸਾਥ ਦੇਊਗਾ। ਅੱਜ ਵੀ ਪੰਜਾਬ ਬੰਦ 'ਚ ਵੀ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਪੂਰਾ ਸਾਥ ਦਿੱਤਾ, ਇੱਕਾ ਦੁੱਕਾ ਨੂੰ ਛੱਡ ਕੇ। ਜਿਹੜੇ ਬੈਂਕ ਨੇ ਉਹ ਵੀ ਬੰਦ ਦਿਖਾਈ ਦਿੱਤੇ ਨੇ, ਤੇ ਕਿਸਾਨ ਰੇਲਵੇ ਟਰੈਕਾਂ ਦੇ ਉੱਤੇ ਬੈਠੇ ਨੇ। ਤੁਹਾਡੇ ਨਾਲ ਗੱਲਬਾਤ ਕਰਾਈ ਆ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਉਮੀਦ ਹੈ ਤੁਸੀਂ ਵੀ ਠੀਕ ਠਾਕ ਹੋਵੋਗੇ। ਧੰਨਵਾਦ।